ਲੋਕ ਹਿੱਤ ਲੋਕਾਂ ਦੀ ਆਵਾਜ਼ ਪਰਮਿਸ਼ਨ ਸੀ ਜੀ ਵੀ ਕੁਝ ਜਿਹੜੇ ਲੋਕ ਹੈਗੇ ਆ ਅੰਮ੍ਰਿਤਸਰ ਦੇ ਕੋਈ ਇੱਥੇ ਦੇ ਰਹਿਣ ਵਾਲੇ ਨਰਕੋ ਜਿਹੜੀ ਆਪਣੀ ਡਰੱਗਸ ਵਗੈਰਾ ਆਂਦੀ ਉਹਨੂੰ ਫਾਈਨਾਂਸ ਦਾ ਵੀ ਕੰਮ ਕਰਦੇ ਔਰ ਪੈਸੇ ਇਕੱਠੇ ਕਰਕੇ ਅੱਗੇ ਹਵਾਲੇ ਦੇ ਥਰੂ ਜਿਹੜਾ ਬਾਹਰ ਭੇਜਦੇ ਉਹਦੇ ਚ 4-5 ਜਾਣਿਆਂ ਦਾ ਜਿਹੜਾ ਨਾਮ ਆਇਆ ਸੀਗਾ ਔਰ ਇਨਫਰਮੇਸ਼ਨ ਸੀ ਕਿ ਉਹ ਸਿਟੀ ਤਰਨਤਾਰਨੋਂ ਪੈਸੇ ਵਗੈਰਾ ਇਕੱਠੇ ਕਰਨ ਆਦੇ ਇਹ ਜਿਹੜੇ ਈਐਸ ਅਮਰੀਤ ਸਿੰਘ ਨੇ ਜਿਹੜਾ ਨਾਪਾ ਲਾਇਆ ਸੀਗਾ ਦੂਦਬੜਾ ਉਹਨੂੰ ਇੰਟਰਸੈਕਟ ਕੀਤੀ ਤੇ ਨੋਵਾ ਕਾਰ ਉਹਨੋਂ ਬਹੁਤ ਾਰ ਤੇ ਇਹ ਤਿੰਨ ਦੋਸ਼ੀ ਸੀ ਇਹਨਾਂ ਤੋਂ ਜਦੋਂ 3.5 ਲੱਖ ਰੁਪਿਆ ਲੁਕਾਵਰ ਹੋਇਆ ਉਹਨੂੰ ਜਰਾਜਵਗਰਾਂ ਨੇ ਨਹੀਂ ਸੀ ਇਹਨਾਂ ਦੇ ਅੱਗੇ ਜਿਹੜੀ ਚੋਚਗਿਚ ਕੀਤੀ ਸੀ ਪੁਛਦਿਸ਼ ਤੋਂ ਇੰਦਰਜੀਤ ਅ ਫੇਰ ਹੋਇਆ ਉਹਨੂੰ ਜਦੋਂ ਲੈ ਕੇ ਆਏ ਤਾਂ ਉਹਦੀ ਇੰਟਰੋਗੇਸ਼ਨ ਤੇ ਕਿ ਜਿਹੜਾ ਉਹਨੇ ਰਿਕਵਰੀ ਕਰਾਈ ਆ ਇੱਕ ਬਲੌਕ ਪਿਸਟਲ ਦੀ ਜਿਹੜੀ 파ਰੋਂ ਆਂਦੀ ਹੈ ਔਰ ਉਹਦੇ ਕੋਲ 1 ਕਿਲੋ ਦੇ ਕਰੀਬ ਜਿਹੜੀ ਹੈ heroin ਸੀਗੀ ਉਸ ਤੋਂ ਅੱਗੇ ਪੋਹ ਕਰਨ ਤੇ ਪਤਾ ਲੱਗਿਆ ਉਹਦੇ ਜਿਹੜੇ ਉਹਦੇ ਖਿਲਾਫ ਪਹਿਲੇ ਵੀ ਇੱਕ 2021 ਚ ਜਿਹੜਾ STF ਨੇ ਪਰਚਾ ਦਰਤਾ ਸੀਗਾ NDPS ਦਾ ਵੇਅਰ ਐਸ ਪਹਿਲੇ ਉਹ ਇੱਕ ਰੋਲ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਜੀ ਮੈਂ ਤਾਂ ਜਿਹੜਾ ਦੁਬਈ ਤੋਂ ਆਇਆ ਸੀ ਦੋ ਤਿੰਨ ਮਹੀਨੇ ਪਹਿਲੇ ਬਟ ਜਦੋਂ ਇੰਟਰੋਗੇਟ ਚੰਗੀ ਤਰ੍ਹਾਂ ਡਿਟੇਲ ਚ ਉਹਦੀ ਪੁੱਛਗਿੱਛ ਕੀਤੀ ਗਈ ਤਾਂ ਉਸ ਤੋਂ ਇਹ ਸਾਰੇ ਤੱਥ ਸਾਹਮਣੇ ਆਏ ਕਿ ਟੋਟਲ ਜਿਹੜੀ ਹੰਟਪ ਦੀ ਵੱਖ-ਵੱਖ ਮੌਜੂਮਾ ਤੌਰ ਤੇ ਕਬਰੀ ਹੋਈ ਹੈ ਉਹ 1280000 ਕੈਸ਼ ਦੀ ਰਿਕਵਰੀ ਹੋਈ ਹੈ ਜਿਹੜਾ ਇਹ ਸਾਰਾ ਪੈਸਾ ਇਕੱਠਾ ਕਰਕੇ ਹਵਾਲੇ ਦੇ ਥਰੂ ਦੁਬਈ ਭੇਜਦੇ ਸੀ ਉਹ ਦੁਬਈ ਦੇ ਥਰੂ ਅੱਗੇ ਪਾਕਿਸਤਾਨ ਦੇ ਅੰਦਰ ਸੀਗਾ ਔਰ ਉਸੇ ਪੈਸੇ ਨਾਲ ਰੀਫਾਈਨਾਂਸਿੰਗ ਵੀ ਵਿੱਚੋਂ ਕਰਦੇ ਸੀਗੇ ਇਹ ਜਿਹੜੀ ਕੋਈ ਉਹਨਾਂ ਦੀ ਕਮਿਸ਼ਨ ਬਣਦੀ ਸੀ ਜਾਂ ਕੁਝ ਬਣਦੀ ਸੀ ਉਹਦੇ ਨਾਲ ਫਾਈਨਾਂਸਿੰਗ ਕਰ ਦਿੰਦੇ ਸੀ ਕਿ ਡਰੱਗਸ ਦੀ ਔਰ ਉਹਦੇ ਵਿੱਚ ਕੇ ਉਹਨਾਂ ਤੋਂ ਪ੍ਰੋਫਿਟ ਲੈ ਦਿੱਤੀ ਸੀ ਟੋਟਲ ਰਿਕਵਰੀ ਸਰ ਕਿੰਨੀ ਹੈ ਤੇ ਕਿੰਨੇ ਪੈਸੇ ਆ ਗਏ ਟੋਟਲ ਰਿਕਵਰੀ ਜਿਹੜੀ ਦੱਸਿਆ ਮੈਂ ਕੈਸ਼ ਦੀ 1280000 ਟੋਟਲ ਕੁੱਲ ਦੋਸ਼ੀ ਜਿਹੜੇ ਅਸੀਂ ਫੜਿਆ ਹੁਣ ਤੱਕ ਉਹ ਤਿੰਨ ਹੈ ਜਿਹੜੇ ਅਰੈਸਟ ਹੋਏ ਐਂਡ ਉਸ ਤੋਂ ਇਲਾਵਾ ਇੱਕ ਨੋਵਾ ਕਾਰ ਹੈ ਇੱਕ ਬਲੌਕ ਦੀ ਪਿਸਤਲ ਹੈ 1 ਕਿਲੋ ਜਿਰੋਨਿਕ ਪਾਕਿਸਤਾਨ ਨਾਲ ਲਿੰਕ ਕਰਦੇ ਬਿਲਕੁਲ ਹੈ ਜੀ ਬਾਰੋ ਹੀ ਆਂਦਾ ਔਰ ਜਦੋਂ ਕਈਆਂ ਨੂੰ ਫੜਿਆ ਵੀ ਸੀਗਾ ਤਾਂ ਤਾਂ ਵੀ ਫੋਨ ਫੋਨ ਬਾਰੋ ਇਹਨਾਂ ਦੇ ਰਿਲੇਟਿਵ ਚੋਂ ਕਿਸੇ ਨੂੰ ਆਉਣ ਲੱਗ ਪਏ ਸੀ ਉਹ ਅਗੇਸਟ ਡੀਪ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ ਅਗਲੀ ਕਾਰਵਾਈ ਚ ਕੀ ਸੰਭਾਵਨਾ ਹੈ ਇਹਦੇ ਚ ਕਾਫੀ ਲਿੰਕ ਇਹਨਾਂ ਦੇ ਨਿਕਲਣਗੇ ਜੀ ਜਿਹੜੇ ਪਾਰੋਂ ਕਿੱਥੋਂ ਸਮਾਨ ਆਂਦਾ ਸੀ ਬੈਕਵਰਡ ਫਾਰਵਰਡ ਲਿੰਕੇਜਸ ਵੀ ਅਬ ਦੇ ਇਹ ਜਿਹੜੇ ਦੰਦੇ ਸੀਗੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਿਹੜੇ ਕਿਹੜੇ ਹੋਰਾਂ ਨੂੰ ਸਪਲਾਈ ਕਰਦੇ ਸੀ ਉਹ ਸਾਰੀ ਅਸੀਂ ਡਿਟੇਲ ਇਨਵੈਸਟੀਗੇਸ਼ਨ ਚੱਲਦੀ ਹੈ ਪੋਰਸਲ ਮਾਡਲ ਹਜ਼ਰ ਤੱਕ ਹੈ ਜੀ ਪੋਰਸਲ ਮਾਡਲ ਲੈ ਗਿਆ ਨਾ ਜੀ ਪੀਸ ਮਾਡਲ ਲੈ ਕਿੰਨੇ ਦਿਨ ਦਾ ਸਰ ਇਹ 2 ਤਰੀਕ ਤੱਕ ਡਿਮਾਂਡ ਤੇ ਰਹੇਗਾ